ਉਹ ਲੈਬੋਰਟਰੀ ਵਾਲੇ ਕੰਮ ਗਿਣਾਉਣ ਲੱਗ ਗਏ ਸੀ ਜਿਹੜੇ ਆਪਾਂ ਜਿੱਥੇ ਆਪਾਂ ਬਲੱਡ ਟੈਸਟ ਕਰਦੇ ਹਾਂ, ਤਾਂ ਉਹ ਕਹਿੰਦੇ ਨਹੀਂ ਨਹੀਂ, ਲੈਬੋਰਟਰੀ ਨਹੀਂ ਬਣਨੀ, ਵੀ ਲਾਇਬ੍ਰੇਰੀ ਬਣਨੀ ਆ। ਹਾਂਜੀ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਇਨਸਾਨ ਹੋਊਗਾ ਇਸ ਧਰਤੀ ਤੇ ਜਿਹੜਾ ਸਤਿੰਦਰ ਸਰ ਨੂੰ ਨਹੀਂ ਪਸੰਦ ਕਰਦਾ। ਸੋ ਮੈਂ ਵੀ ਉਹਨਾਂ ਚੋਂ ਇੱਕ ਹਾਂ।
ਤੇ ਅੰਗਰੇਜ਼ੀ ਵਾਲੀ ਮੈਡਮ ਪਹਿਲਾਂ ਵੀ ਕਦੇ ਬਣੇ ਹੋ ਜੀ?
ਨਹੀਂ ਨਹੀਂ ਨਹੀਂ, ਇਹ ਜੀ ਪਹਿਲੀ ਵਾਰੀ ਆ, ਪਹਿਲੀ ਵਾਰੀ ਇਹੋ ਜਿਹਾ ਕੈਰੈਕਟਰ ਮੈਂ ਪਲੇ ਕਰ ਰਹੀ ਹਾਂ ਜਿੱਥੇ ਮੈਂ ਇੰਗਲਿਸ਼ ਟੀਚਰ ਬਣੀ ਆ। ਕਦੀ ਮੈਂ radio host, teacher, food and travel show host, air hostess, ਪਤਾ ਨਹੀਂ ਕੀ ਕੀ ਕੁਝ ਸੋਚਿਆ ਸੀ। ਤੇ ਇਹ ਤਾਂ ਜੀ ਨਿਆਣਾ ਤਾਂ ਨਹੀਂ ਮੱਤ ਹੁੰਦਾ ਕੁਝ ਵੀ, ਮਤਲਬ ਉਦੋਂ ਤਾਂ ਆਪਾਂ ਕੁਝ ਵੀ ਸੋਚਦੇ ਹਾਂ। ਖੈਰ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ Daily Post Punjabi. ਜਿਵੇਂ ਕਿ ਤੁਸੀਂ ਜਾਣਦੇ ਹੋ, Hoshiar Singh ਮੂਵੀ ਜਿਹੜੀ ਕੀ ਹੈ 7 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਸਤਿੰਦਰ ਸਰਤਾਜ ਤੇ Simi Chahal ਦੀ ਇਹ ਮੂਵੀ ਹੈ। ਤੇ ਪਹਿਲਾਂ ਮੈਡਮ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਇਹ ਜਿਵੇਂ ਲੋਕਾਂ ਨੂੰ ਬੜੇ ਬੇਸਬਰੀ ਨਾਲ ਇੰਤਜ਼ਾਰ ਹੈ ਇਸ ਮੂਵੀ ਦਾ, ਸਾਨੂੰ ਵੀ ਇੰਤਜ਼ਾਰ ਹੈ ਤੇ ਤੁਹਾਨੂੰ ਵੀ ਹੁੰਦਾ ਇੰਤਜ਼ਾਰ?
ਜੀ ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਹਾਂਜੀ ਬਿਲਕੁਲ ਹੁੰਦਾ ਜੀ। ਹੁਣ ਮੈਨੂੰ ਤਾਂ ਇਹ ਆ ਵੀ 7 ਤਰੀਕ ਕਦੋਂ ਆ ਜਾਏ ਤੇ ਕਦੋਂ ਸਾਰੇ ਜਾ ਕੇ ਮੂਵੀ ਦੇਖਣ ਤੇ ਸਾਨੂੰ ਦੱਸਣ ਵੀ ਅਸੀਂ ਕਿੱਦਾਂ ਦੀ ਮੂਵੀ ਬਣਾਈ ਆ, ਕਿੰਨੀ ਕੁ ਚੰਗੀ ਲੱਗੀ ਆ, ਤੇ ਜੇ ਮਾੜੀ ਲੱਗੀ ਆ ਕੋਈ ਗੱਲ ਨਹੀਂ, ਤਾਂ ਵੀ ਸਾਡੇ ਮੱਥੇ, ਪਰ ਮੈਨੂੰ ਵੈਸੇ ਵਿਸ਼ਵਾਸ ਆ ਵੀ ਚੰਗੀ ਲੱਗੀ।
ਚੰਗੀ ਲੱਗੀ। ਤੇ ਇੱਦਾਂ ਲੱਗਦਾ ਆਪਣੇ ਆਪ ਨੂੰ ਵੀ ਕਿੰਨਾ ਕੁ ਲੋਕਾਂ ਨੇ ਪਿਆਰ ਦਿੱਤਾ ਆਪਾਂ ਨੂੰ?
ਹਾਂਜੀ ਹਾਂਜੀ ਬਿਲਕੁਲ, ਮੈਂ ਤਾਂ ਬਸ ਰੋਜ਼ ਦਾ ਸ਼ੁਕਰਾਨਾ ਹੀ ਆ ਜੀ।
ਤੇ ਇੱਕ ਮੈਮ ਹੋਰ ਗੱਲ ਪੁੱਛਣੀ ਸੀ, ਜਿੱਦਾਂ ਹੁਸ਼ਿਆਰ ਮੂਵੀ 'ਚ ਮੈਂ ਦਿବ୍ਬੇ ਵੀ ਦੇਖਿਆ ਉਹਦਾ ਕਿ ਵੀ ਜਿਵੇਂ ਕਹਿੰਦੇ ਆ ਸਕੂਲ 'ਚ ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਲੈਬੋਰਟਰੀ ਨਹੀਂ ਹੋਣੀ ਚਾਹੀਦੀ, ਉਹਦੇ ਬਾਰੇ ਥੋੜ੍ਹਾ ਦੱਸੋ।
ਨਹੀਂ ਨਹੀਂ, ਉਹਨਾਂ ਨੇ ਐਕਚੁਅਲੀ ਇਹ ਕਿਹਾ ਸੀ ਵੀ ਉਹ ਲੈਬੋਰਟਰੀ ਵਾਲੇ ਕੰਮ ਗਿਣਾਉਣ ਲੱਗ ਗਏ ਸੀ ਜਿਹੜੇ ਆਪਾਂ ਜਿੱਥੇ ਆਪਾਂ ਬਲੱਡ ਟੈਸਟ ਕਰਦੇ ਹਾਂ, ਤਾਂ ਉਹ ਕਹਿੰਦੇ ਨਹੀਂ ਨਹੀਂ, ਲੈਬੋਰਟਰੀ ਨਹੀਂ ਬਣਨੀ, ਵੀ ਲਾਇਬ੍ਰੇਰੀ ਬਣਨੀ ਆ।
ਲਾਇਬ੍ਰੇਰੀ ਬਣਨੀ ਹੈ, ਜਿਵੇਂ ਉਹ 'ਚ ਕਰਦੇ ECG ਵੀ ਉੱਥੇ ਹੋਏਗੀ, ਹੈ ਨਾ?
ਹਾਂਜੀ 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 ਹਾਂਜੀ, ਤਾਂ ਉਹ ਇਹ ਦੱਸਣ ਦੀ ਬੇਸਿਕਲੀ ਕੋਸ਼ਿਸ਼ ਕਰ ਰਹੇ ਸੀ ਕਿ ਕਦੀ ਕਦੀ ਜੋ ਲੋਕ ਜੁੜੇ ਹੁੰਦੇ ਨੇ ਸਕੂਲਾਂ ਨਾਲ ਹਾਇਰ ਲੈਵਲ 'ਤੇ, ਉਹਨਾਂ ਨੂੰ ਇੰਨੀ ਨੌਲੇਜ ਵੀ ਨਹੀਂ ਹੁੰਦੀ। ਤਾਂ ਇਹ ਦੱਸਣਾ, ਮਤਲਬ ਉਹ ਸਟਾਇਰ ਆ ਪੂਰੀ ਦੀ ਪੂਰੀ ਮੂਵੀ ਐਜੂਕੇਸ਼ਨ ਸਿਸਟਮ 'ਤੇ ਸਟਾਇਰ ਆ। ਬਹੁਤ ਵਧੀਆ ਲਿਖੀ ਆ ਇਹ, ਜਗਦੀਪ ਦੀ ਲਿਖੀ ਹੋਈ ਆ ਤੇ ਉਹਦੇ ਨੇ ਡਾਇਰੈਕਟ ਕੀਤੀ ਆ, ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਇੱਕ ਫਨੀ ਕਨਸੈਪਟ ਲੈ ਕੇ ਹੈ ਨਾ ਉਹਨੂੰ ਕਾਮੇਡੀ 'ਚ ਰੈਪ ਕਰਕੇ, ਬਟ ਮੈਸੇਜ ਬਹੁਤ ਸੋਹਣਾ ਮੂਵੀ ਦਾ।
ਤੇ ਮੈਮ, ਸਤਿੰਦਰ ਸਰਤਾਜ ਨਾਲ ਤੁਹਾਡੀ ਪਹਿਲੀ ਮੂਵੀ ਹੈ ਤੇ ਕਿੱਦਾਂ ਦਾ ਲੱਗਿਆ?
ਜੀ ਬਹੁਤ ਵਧੀਆ ਲੱਗਿਆ ਜੀ। ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਇਨਸਾਨ ਹੋਊਗਾ ਇਸ ਧਰਤੀ ਤੇ ਜਿਹੜਾ ਸਤਿੰਦਰ ਸਰ ਨੂੰ ਨਹੀਂ ਪਸੰਦ ਕਰਦਾ। ਸੋ ਮੈਂ ਵੀ ਉਹਨਾਂ ਚੋਂ ਇੱਕ ਹਾਂ ਵੀ ਮੈਨੂੰ ਵੀ ਸਰ ਹਮੇਸ਼ਾ ਤੋਂ ਹੀ ਪਸੰਦ ਸੀ ਤੇ ਮੈਂ ਫੈਨ ਰਹੀ ਹਾਂ ਸਰ ਦੀ, ਉਹਨਾਂ ਦੇ ਮਿਊਜ਼ਿਕ ਦੀ, ਉਹਨਾਂ ਦੀ ਲਿਖਾਈ ਦੀ। ਸੋ ਜਿਹੜੀ ਉਹਨਾਂ ਦੀ ਲਿਖਤ ਆ, ਆਪਾਂ ਨੂੰ ਪਤਾ ਹੀ ਹੈ ਵੀ ਕਿੰਨੀ ਜ਼ਿਆਦਾ ਸੋਹਣੀ ਆ। ਮਤਲਬ ਹੁਣ ਮੈਨੂੰ ਸਰ ਨੂੰ ਐਜ਼ ਅ ਪਰਸਨ ਦੇਖ ਕੇ ਜਾਣ ਕੇ ਹੁਣ ਪਤਾ ਚੱਲਿਆ ਵੀ ਕਿਉਂ ਉਹ ਇੰਨਾ ਵਧੀਆ ਲਿਖਦੇ ਨੇ, ਕਿਉਂਕਿ ਬਹੁਤ ਹੀ ਸੁਲਝੇ ਹੋਏ ਇਨਸਾਨ ਨੇ ਤੇ ਨੌਲੇਜ ਬਹੁਤ ਆ ਸਰ ਨੂੰ, ਬਹੁਤ ਜ਼ਿਆਦਾ ਨੌਲੇਜ ਆ। ਉਹਨਾਂ ਨਾਲ ਜਦੋਂ ਵੀ ਤੁਸੀਂ ਮੈਨੂੰ ਲੱਗਦਾ ਗੱਲ ਕਰੋਗੇ, ਬਹਿ ਕੇ ਕਨਵਰਸੇਸ਼ਨ ਕਰੋਗੇ, ਤਾਂ ਤੁਹਾਡਾ ਜੀ ਕਰੂਗਾ ਵੀ ਤੁਸੀਂ ਸੁਣੀ ਜਾਓ ਬਸ ਉਹਨਾਂ ਨੂੰ। ਆਪਾਂ ਮਤਲਬ ਹਰ ਕੋਈ ਮੈਨੂੰ ਲੱਗਦਾ ਉਹਨਾਂ ਸਾਹਮਣੇ ਸਟੂਡੈਂਟ ਆ।
ਬਿਲਕੁਲ।
ਸੋ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਕੰਮ ਕਰਕੇ।
ਤੇ ਰਣਜੀਤ ਬਾਵਾ ਨਾਲ ਵੀ ਤੁਸੀਂ ਕੰਮ ਕੀਤਾ ਹੋਇਆ?
ਜੀ, ਰਣਜੀਤ ਤਾਂ ਮੈਨੂੰ ਲੱਗਦਾ ਮੇਰੇ ਅੱਜ ਤੱਕ ਦੇ ਸਭ ਤੋਂ ਫਨੀ ਕੋ-ਸਟਾਰ ਰਹੇ ਨੇ। ਮੈਨੂੰ ਲੱਗਦਾ ਸਾਰੇ ਐਕਟਰਸ ਨੇ ਮਿਲ ਕੇ ਇੰਨਾ ਨਹੀਂ ਹਸਾਇਆ ਹੋਊਗਾ ਜਿੰਨਾ ਇਕੱਲੇ ਰਣਜੀਤ ਨੇ ਹਸਾਤਾ ਇੱਕ ਮੂਵੀ 'ਚ। ਮੇਰੇ ਢਿੱਡੀ ਪੀੜਾਂ ਪੈ ਜਾਂਦੀਆਂ ਸੀ ਤੇ ਮੈਨੂੰ ਕਹਿਣਾ ਪੈਂਦਾ ਸੀ, ਬਸ ਇੱਕ ਮਿੰਟ ਰਣਜੀਤ, ਇੱਕ ਮਿੰਟ, ਨੈਕਸਟ ਜੋਕ ਨਹੀਂ, ਨੈਕਸਟ ਜੋਕ ਨਹੀਂ।
ਤੇ ਇੱਕ ਮੈਂ ਮੂਵੀ 'ਚ ਇੱਕ ਹੋਰ ਇੱਕ ਡਾਇਲੋਗ ਜਿਹਾ ਦੇਖਿਆ ਥਾ ਕਿ ਵੀ ਸਾਰਿਆਂ ਸਾਹਮਣੇ ਨਾ ਕਰਿਆ ਕਰ ਤੇ ਮੈਨੂੰ ਚੰਗਾ ਨਹੀਂ ਲੱਗਦਾ, ਤੇ ਅੱਗੋਂ ਤੁਹਾਨੂੰ ਜਵਾਬ ਮਿਲਦਾ ਕਿ ਤੂੰ ਇਕੱਲੇ ਤਾਂ ਮਿਲਦੇ ਨਹੀਂ ਕਿਤੇ, ਇਹਦੇ ਬਾਰੇ ਦੱਸੋ।
ਜੀ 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 ਜੀ। ਇਹ ਜੀ ਰੋਮਾਂਸ ਆ ਕੀਰਤ ਤੇ ਹੁਸ਼ਿਆਰ ਸਿੰਘ ਦਾ ਜਿੱਥੋਂ ਸਟਾਰਟ ਹੁੰਦਾ। ਸੋ ਇਹ ਤੁਹਾਨੂੰ ਬਾਕੀ ਮੂਵੀ ਦੇਖ ਕੇ ਪਤਾ ਚੱਲੂਗਾ ਵੀ ਰੋਮਾਂਟਿਕ ਐਂਗਲ ਹੈ ਇਹ ਮੂਵੀ 'ਚ ਉਹਨਾਂ ਦਾ।
ਤੇ ਹੋਰ ਮੂਵੀ 'ਚ ਕੀ ਖਾਸ ਰੋਲ ਹੈ?
ਮੂਵੀ 'ਚ ਜੀ ਬਹੁਤ ਸਾਰੇ ਟੀਚਰਸ ਦਾ ਰੋਲ ਆ, ਬਹੁਤ ਸਾਰੇ ਸਟੂਡੈਂਟਸ ਨੇ ਪਲੇ ਕੀਤਾ ਆਪਣਾ ਰੋਲ, ਬਹੁਤ ਹੀ ਵਧੀਆ ਨਿਭਾਇਆ। ਜਿਹੜੇ ਸਾਡੇ ਸਟੂਡੈਂਟਸ ਸੀ, ਬਹੁਤ ਹੀ ਪ੍ਰੋਫੈਸ਼ਨਲ ਆਰਟਿਸਟ ਸੀ ਸਾਰੇ, ਤੇ ਉਹ ਮਤਲਬ ਆਪਣਾ ਆ ਕੇ ਟਾਈਮ ਸਿਰ ਕੰਮ ਕਰਨਾ ਤੇ ਜਿੱਦਾਂ ਉਹਨਾਂ ਨੂੰ ਕਹਿਣਾ ਉੱਦਾਂ ਹੀ ਕਰਨਾ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਕੀ ਸਤਿੰਦਰ ਸਰ ਜੀ, ਹੁਸ਼ਿਆਰ ਸਿੰਘ ਜੀ ਨੇ, ਮੈਂ ਆ ਜੀ ਅੰਗਰੇਜ਼ੀ ਵਾਲੀ ਮੈਡਮ, ਮੈਂ ਆ ਜੀ ਕੀਰਤ, ਤੇ ਅੰਗਰੇਜ਼ੀ ਤੁਸੀਂ ਮੇਰੀ ਦੇਖ ਹੀ ਲਈ ਹੋਣੀ ਆ ਵੀ ਕਿੰਨੀ ਕੁ ਚੰਗੀ ਆ ਟ੍ਰੇਲਰ 'ਚ। ਸੋ ਹਾਂਜੀ।
ਤੇ ਅੰਗਰੇਜ਼ੀ ਵਾਲੀ ਮੈਡਮ ਪਹਿਲਾਂ ਵੀ ਕਦੇ ਬਣੇ ਹੋ ਜੀ?
ਨਹੀਂ, ਇਹ ਜੀ ਪਹਿਲੀ ਵਾਰੀ ਆ, ਪਹਿਲੀ ਵਾਰੀ ਇਹੋ ਜਿਹਾ ਕੈਰੈਕਟਰ ਮੈਂ ਪਲੇ ਕਰ ਰਹੀ ਹਾਂ ਜਿੱਥੇ ਮੈਂ ਇੰਗਲਿਸ਼ ਟੀਚਰ ਬਣੀ ਆ, ਜਿਹਨੂੰ ਮਾਰਕਸ 'ਤੇ ਬਹੁਤ ਵਿਸ਼ਵਾਸ ਆ, ਜਿਹੜੀ ਕਹਿੰਦੀ ਆ ਵੀ ਮਾਰਕਸ 100/100 ਆਉਣੇ ਚਾਹੀਦੇ ਨੇ, ਚਾਹੇ ਰੱਟਾ ਮਾਰ ਕੇ ਲੈ ਕੇ ਆਓ, ਜਿਹੜੀ ਕਿ ਮੈਨੂੰ ਲੱਗਦਾ ਆਪਾਂ ਇਹੋ ਜਿਹੇ ਟੀਚਰ ਸਾਰਿਆਂ ਨੇ ਆਪਣੀ ਲਾਈਫ 'ਚ ਦੇਖੇ ਹੀ ਹੋਏ ਨੇ।
ਵੀ ਸਾਡਾ ਸਕੂਲ ਦਾ ਨਾਮ ਵੀ ਰੋਸ਼ਨ ਤਾਂ ਹੀ ਹੋਏਗਾ ਜੇ 100 ਤੋਂ 100 ਆਉਣਗੇ।
ਹਾਂਜੀ, ਹਾਂ ਵੀ 100 ਤੋਂ 100 ਆਉਣ। ਤੇ ਫਿਰ ਹੁਸ਼ਿਆਰ ਸਿੰਘ ਜੀ ਆਉਂਦੇ ਨੇ ਸਾਡੇ ਸਕੂਲ, ਤੇ ਫਿਰ ਮੂਵੀ 'ਚ ਇਹ ਦੇਖਣ ਵਾਲੀ ਗੱਲ ਆ ਵੀ ਆ ਕੇ ਉਹ ਕੀ ਪਰਿਵਰਤਨ ਕਰਦੇ ਨੇ। ਹਾਂਜੀ।
ਤੇ ਮੈਮ, ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਵੀ ਇਹ ਮੂਵੀ ਅਸੀਂ ਇਕੱਲੇ ਦੇਖੀਏ ਜਾਂ ਫਿਰ ਪਰਿਵਾਰ ਦੇ ਨਾਲ ਦੇਖੀਏ?
ਨਹੀਂ ਜੀ, ਬਿਲਕੁਲ ਨਹੀਂ, ਇਕੱਲੇ ਦੇਖਣ ਵਾਲੀ ਇਹ ਮੂਵੀ ਬਿਲਕੁਲ ਨਹੀਂ ਆ, ਤੁਸੀਂ ਪਰਿਵਾਰ ਨਾਲ ਦੇਖਣੀ ਆ। ਪ੍ਰੋਪਰ ਫੈਮਿਲੀ ਮੂਵੀ ਆ। ਜਿੱਦਾਂ ਕਿ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵੀ ਮੈਂ ਆਪਣੀ ਆਡੀਅੰਸ ਵਾਸਤੇ ਮੂਵੀ ਲੈ ਕੇ ਆਵਾਂ, ਉਹ ਫੈਮਿਲੀ ਆਡੀਅੰਸ ਹੋਵੇ, ਉਹ ਇਸ ਹੱਦ ਤੱਕ ਸਾਫ਼ ਸੁਥਰਾ ਕੰਟੈਂਟ ਹੋਵੇ ਜਿੱਥੇ ਤੁਹਾਨੂੰ ਬਹਿ ਕੇ ਇਹ ਨਾ ਸੋਚਣਾ ਪਵੇ ਇਹ ਕਿਹੋ ਜਿਹਾ ਜੋਕ ਸੀ, ਜਾਂ ਓ ਮਾਈ ਗੋਡ ਮੈਂ ਤਾਂ ਆਪਣੇ ਪੇਰੈਂਟਸ ਨਾਲ ਆਈ ਹਾਂ ਜਾਂ ਆਇਆ, ਜਾਂ ਮੈਂ ਤਾਂ ਆਪਣੇ ਦਾਦਾ ਦਾਦੀ ਨਾਨਾ ਨਾਨੀ ਨਾਲ ਆਇਆ। ਸੋ ਇਹ ਪ੍ਰੋਪਰ ਫੈਮਿਲੀ ਮੂਵੀ ਆ ਜਿਹਦੇ 'ਚ ਤੁਸੀਂ ਬੱਚਿਆਂ ਨੂੰ ਸਪੈਸ਼ਲੀ ਲੈ ਕੇ ਜਾਣਾ। ਇਹ ਬਹੁਤ ਇੰਪੋਰਟੈਂਟ ਆ ਜੀ ਕਿ ਮਾਂ ਪਿਓ ਆਪਣੇ ਨਿਆਣਿਆਂ ਨਾਲ ਦੇਖਣ ਤੇ ਨਿਆਣੇ ਆਪਣੇ ਮਾਂ ਪਿਓ ਨਾਲ ਦੇਖਣ ਤੇ ਪੂਰਾ ਪਰਿਵਾਰ ਦੇਖਣ ਜਾਵੇ, ਕਿਉਂਕਿ ਕਾਮੇਡੀ ਆ ਪਰ ਇੱਕ ਬਹੁਤ ਹੀ ਪਿਆਰੇ ਮੈਸੇਜ ਦੇ ਨਾਲ।
ਠੀਕ ਹੈ। ਤੇ ਮੈਮ, ਕਿੰਨਾ ਕੁ ਲੱਗਦਾ ਕਿ ਕਿੰਨਾ ਕੁ ਪਿਆਰ ਮਿਲੇਗਾ ਇਸ ਮੂਵੀ ਦਾ?
ਜੀ ਉਮੀਦ ਤਾਂ ਪੂਰੀ ਆ ਔਰ ਐਕਸਾਈਟਿਡ ਵੀ ਮੈਂ ਪੂਰੀ ਆ। ਸੋ ਜਿਹੋ ਜਿਹਾ ਆਪਾਂ ਇੰਨੇ ਬਹੁਤ ਜ਼ਿਆਦਾ ਮਿਹਨਤ ਨਾਲ ਤੇ ਵਿਸ਼ਵਾਸ ਨਾਲ ਮੂਵੀ ਬਣਾਈ ਆ, ਔਰ ਇਹੀ ਧਿਆਨ ਰੱਖਦੇ ਹੋਏ ਬਣਾਈ ਆ ਕਿ ਪਰਿਵਾਰਾਂ ਨੂੰ ਵਧੀਆ ਲੱਗੇ, ਸੋ ਉਮੀਦ ਤਾਂ ਬਹੁਤ ਆ ਕਿ ਪਿਆਰ ਮਿਲੂਗਾ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ? Simi Chahal ਰੇਡੀਓ ਹੋਸਟ ਬਣਨਾ ਚਾਹੁੰਦੇ ਸੀ।
ਜੀ, ਮੈਨੂੰ ਲੱਗਦਾ ਜਦੋਂ ਆਪਾਂ ਨਿੱਕੇ ਹੁੰਦੇ ਆ, ਜਦੋਂ ਛੋਟੇ ਯੰਗ ਏਜ 'ਚ, ਜਦੋਂ 7ਵੀਂ 8ਵੀਂ, ਜਦੋਂ ਨਿਆਣੇ ਨੂੰ ਇਹ ਸਮਝ ਆਉਣ ਲੱਗਦੀ ਆ ਵੀ ਅੱਛਾ ਆਪਾਂ ਵੱਡੇ ਹੋ ਕੇ ਕੁਝ ਬਣਨਾ ਵੀ ਆ, ਕੋਈ ਕੰਮ ਵੀ ਕਰਨਾ ਚੰਗਾ, ਹੁਣ ਸੋਚਣਾ ਪਊਗਾ ਵੀ ਕੀ ਕਰਨਾ। ਤਾਂ ਮੈਨੂੰ ਲੱਗਦਾ ਨਿੱਕੇ ਹੁੰਦੇ ਕਿਸੇ ਨੇ ਕਹਿ ਤਾ ਸੀ, ਜਦੋਂ ਮੈਂ ਹਜੇ ਮੈਨੂੰ ਲੱਗਦਾ 8ਵੀਂ 'ਚ ਹੀ ਸੀ, 8ਵੀਂ I think, 8ਵੀਂ 9ਵੀਂ 'ਚ, ਕਿ ਤੁਹਾਡੀ ਆਵਾਜ਼ ਬੜੀ ਚੰਗੀ ਆ ਬੇਟਾ, ਤੁਸੀਂ ਰੇਡੀਓ ਜੌਕੀ ਬਣ ਸਕਦੇ ਹੋ। ਮੈਂ ਕਿਹਾ ਅੱਛਾ ਅੰਕਲ ਠੀਕ ਆ। ਫਿਰ ਉਹ ਘਰ ਕਰ ਗਈ ਮੈਨੂੰ ਲੱਗਦਾ ਗੱਲ, ਤੇ ਬਹੁਤ ਲੰਬੇ ਅਰਸੇ ਤੱਕ ਮੈਂ ਇਹੀ ਸੋਚਦੀ ਰਹੀ ਅੰਕਲ ਦੀ ਗੱਲ ਸੋਚ ਕੇ ਵੀ ਮੈਂ ਤਾਂ ਰੇਡੀਓ ਜੌਕੀ ਬਣ ਸਕਦੀ ਆ। ਫਿਰ ਉਸ ਤੋਂ ਬਾਅਦ ਕਿੰਨੀਆਂ ਚੀਜ਼ਾਂ ਚੇਂਜ ਹੁੰਦੀਆਂ ਨੇ, ਕਦੀ ਕੁਛ, ਕਦੀ ਮੈਂ ਟੀਚਰ ਵੀ ਸੋਚਿਆ ਸੀ ਵਿੱਚ, ਕਦੀ ਮੈਂ radio host, teacher, food and travel show host, air hostess, ਪਤਾ ਨਹੀਂ ਕੀ ਕੀ ਕੁਝ ਸੋਚਿਆ ਸੀ। ਤੇ ਇਹ ਤਾਂ ਜੀ ਨਿਆਣਾ ਤਾਂ ਨਿਆਣੀ ਮੱਤ ਹੁੰਦਾ ਕੁਝ ਵੀ, ਮਤਲਬ ਉਦੋਂ ਤਾਂ ਆਪਾਂ ਕੁਝ ਵੀ ਸੋਚਦੇ ਹਾਂ। ਖੈਰ ਹਾਲਾਂਕਿ ਵਧੀਆ ਸੀ ਸਾਰਾ ਕੁਝ ਹੀ ਸੋਚਿਆ ਹੋਇਆ, ਤੇ ਐਸਟਰੋਨੌਟ ਵੀ ਸੋਚੀਦਾ ਹੁੰਦਾ ਸੀ ਕਈ ਕਈ ਵਾਰੀ, ਕੁਝ ਵੀ ਆਪਾਂ ਤਾਂ।
ਤੇ ਜਿਵੇਂ ਤੁਸੀਂ ਟੀਚਰ ਦੀ ਗੱਲ ਕਰ ਰਹੇ ਹੋ, 7ਵੀਂ 8ਵੀਂ 'ਚ ਜਾਂ 6ਵੀਂ 'ਚ ਟੀਚਰ ਬਾਰੇ ਸੋਚਿਆ ਸੀ, ਪਰ ਤੁਸੀਂ ਹੁਣ 2025 'ਚ ਟੀਚਰ ਬਣ ਗਏ ਤੁਸੀਂ।
ਜੀ, ਟੀਚਰ ਬਾਰੇ ਵੀ ਸੋਚਿਆ। ਹੁਣ ਬਣ ਗਈ, ਦੇਖ ਲਓ ਜੋ ਸੋਚਿਆ ਸੀ। ਮੈਨੂੰ ਲੱਗਦਾ ਐਕਟਿੰਗ ਰਾਹੀਂ ਤਾਂ ਇਹੀ ਇੱਕ ਵਧੀਆ ਗੱਲ ਆ ਕਿ ਜੋ ਜੋ ਵੀ ਸੋਚਿਆ ਸੀ, ਹੋ ਸਕਦਾ ਕਿਸੇ ਮੂਵੀ 'ਚ ਰੇਡੀਓ ਜੌਕੀ ਵੀ ਬਣ ਜਾਈਏ, ਤੇ ਫਿਰ ਹੋ ਸਕਦਾ ਸਾਰੇ ਹੀ ਪੂਰੇ ਹੋ ਜਾਣ ਮੇਰੀ, ਹਨਾ, ਜਿੰਨੇ ਜੋ ਜੋ ਮੈਂ ਨਿੱਕੇ ਹੁੰਦੇ ਸੋਚੇ ਸੀ, ਮੈਨੂੰ ਲੱਗਦਾ ਮੈਂ ਸਾਰੀ ਪ੍ਰੋਫੈਸ਼ਨ ਕਵਰ ਕਰ ਲੈਣੇ ਨੇ।
ਤੇ ਮੈਮ ਕਦੇ ਕਿਸੇ ਨੇ ਪੱਕੋ ਕਿਹਾ?
ਹਾਂਜੀ, ਬਿਲਕੁਲ।
ਤੇ
ਬਹੁਤ ਲੋਕ ਨੇ ਜਿਹੜੇ ਜਦੋਂ ਮਿਲਦੇ ਨੇ ਇੰਨੇ ਪਿਆਰ ਨਾਲ ਮੈਨੂੰ ਕੈਰੈਕਟਰਸ ਦੇ ਨਾਮ ਲੈ ਕੇ ਮਿਲਦੇ ਨੇ। ਕਈਆਂ ਨੂੰ ਤਾਂ ਮੈਨੂੰ ਇਨਫੈਕਟ ਬਹੁਤ ਵਧੀਆ ਲੱਗਦਾ ਹੁੰਦਾ ਉਦੋਂ, ਕਈਆਂ ਨੂੰ ਮੇਰਾ ਨਾਂ ਨਹੀਂ ਯਾਦ ਹੁੰਦਾ ਪਰ ਯਾਦ ਹੁੰਦਾ ਵੀ ਗੁੱਡੀ, ਗੁੱਡੀ ਪੁੱਤ, ਮਿਸ਼ਰੀ ਪੁੱਤ, ਪੱਕੋ ਪੁੱਤ, ਤਾਂ ਮੈਨੂੰ ਬਹੁਤ ਸਵੀਟ ਲੱਗਦਾ ਵੀ ਗੁੱਡੀ, ਸੈਵੀ, ਪੱਕੋ, ਮਿਸ਼ਰੀ ਜਦੋਂ ਕਹਿੰਦੇ ਨੇ ਤਾਂ ਉਹ ਵਧੀਆ ਲੱਗਦਾ। ਮੈਨੂੰ ਲੱਗਦਾ ਇਹ ਆਰਟਿਸਟ ਵਾਸਤੇ ਇੱਕ ਬਹੁਤ ਹੀ ਵੱਡੀ ਗੱਲ ਹੁੰਦੀ ਹੈ ਜਦੋਂ ਤੁਹਾਡਾ ਨਾਮ ਯਾਦ ਹੋਵੇ ਨਾ ਹੋਵੇ ਪਰ ਕੈਰੈਕਟਰ ਦਾ ਨਾਮ ਜ਼ਿਹਨ 'ਚ ਰਹਿ ਜੇ ਲੋਕਾਂ ਦੇ। ਸੋ ਮੈਨੂੰ ਤਾਂ ਜੀ ਬਹੁਤ ਵਧੀਆ ਲੱਗਦਾ।
ਤੇ ਹੋਰ ਕਿਹੜੇ ਕਿਹੜੇ ਕਰੈਕਟਰ ਹੈ ਮਿਸ਼ਰੀ ਪੱਕੋ ਤੋਂ ਇਲਾਵਾ?
ਜੀ, ਮੈਂ ਸ਼ੁਰੂ ਕੀਤਾ ਸੀ ਪੱਕੋ ਤੋਂ, ਪਹਿਲੀ ਮੂਵੀ ਸੀ ਮੇਰੀ, ਤੇ ਫਿਰ ਰਾਣੋ ਸੀ, ਫਿਰ ਗੁੱਡੀ ਸੀ, ਤੇ ਬਹੁਤ ਪਿਆਰੇ ਪਿਆਰੇ ਕੈਰੈਕਟਰ ਸੀ ਸਾਰੇ। ਬਸੰਤ ਕੌਰ ਸੀ ਦਾਣਾ ਪਾਣੀ 'ਚ, ਸੈਵੀ ਚੱਲ ਮੇਰਾ ਪੁੱਤ 'ਚ, ਮਿਹਰ ਸੀ ਜੀ ਵੀ ਸੋਹਣਿਆ ਜੀ 'ਚ, ਤੇ ਕਮਲ ਸੀ ਜੀ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ 'ਚ। ਤਾਂ ਹੁਣ ਕੈਰੈਕਟਰਸ ਤਾਂ ਜੀ ਕਾਫੀ ਹੋ ਗਏ।
ਉਹ ਤਾਂ ਦੱਸ ਰਹੇ ਸੀ ਕਿ ਵੀ ਬੜੇ ਉਹ ਫਿਲਮ ਬੜੀ ਹੈਗੀ ਜਿਹੜੀ ਦਾਦੇ ਪੋਤੇ ਵਾਲੀ ਤੁਸੀਂ ਗੱਲ ਕਰ ਰਹੇ ਹੋ, ਵੀ ਉਹ ਹੈ ਨਾ ਦਾਦੇ ਪੋਤੇ ਦਾ ਪਿਆਰ ਫਿਰ ਹੋਰ ਵੱਧ ਜਾਂਦਾ, ਪਿੱਛੇ ਮੂਵੀ ਦੇਖ ਕੇ ਹੋਰ ਵੱਧ ਜਾਂਦਾ।
ਬਿਲਕੁਲ ਬਿਲਕੁਲ ਜੀ, ਉਹ 'ਚ ਆਪਾਂ ਗ੍ਰੈਂਡ ਪੇਰੈਂਟਸ ਨਾਲ ਜਿਹੜਾ ਰਿਲੇਸ਼ਨਸ਼ਿਪ ਹੁੰਦਾ ਬੱਚਿਆਂ ਦਾ, ਜਿਹੜਾ ਦਾਦਾ ਦਾਦੀ, ਨਾਨਾ ਨਾਨੀ ਨਾਲ, ਉਹ ਦੋਨੋਂ ਪੱਖ ਹੀ ਦਿਖਾਏ ਸੀ। ਇੱਕ ਪੋਤੇ ਦਾ ਵੀ ਆਪਣੇ ਦਾਦੇ ਨਾਲ ਤੇ ਇੱਕ ਕੁੜੀ ਦਾ ਵੀ ਆਪਣੀ ਦਾਦੀ ਨਾਲ, ਉਹ ਦੋਨੋਂ ਹੀ ਮਤਲਬ ਦਿਖਾਏ ਸੀ ਤੇ ਬਹੁਤ ਵਧੀਆ ਲੋਕਾਂ ਨੇ ਐਪਰੀਸ਼ੀਏਟ ਕੀਤੀ ਸੀ ਉਹ ਮੂਵੀ, ਕਿਉਂਕਿ ਉਹ 'ਚ ਵੀ ਮੈਸੇਜ ਬਹੁਤ ਪਿਆਰਾ ਸੀ।
ਦੇਖੋ, ਦਾਦਾ ਦਾਦੀ ਨਾਲ ਤਾਂ ਪਿਆਰ ਹੁੰਦਾ ਹੀ ਹੈ, ਨਾਨਾ ਨਾਨੀ ਨਾਲ ਵੀ ਸਭ ਦਾ ਪਿਆਰ ਹੁੰਦਾ, ਲੇਕਿਨ ਕਹਿੰਦੇ ਆ ਮੂਵੀ ਦੇਖਣ ਤੋਂ ਬਾਅਦ ਉਹਨਾਂ ਦਾ ਪਿਆਰ ਬਹੁਤ ਗੁਣਾ ਵੱਧ ਗਿਆ।
ਬਿਲਕੁਲ ਜੀ ਬਿਲਕੁਲ, ਕਿਉਂਕਿ ਉਹ 'ਚ ਮੈਸੇਜ ਹੀ ਬੜਾ ਸੋਹਣਾ, ਉਹ ਮੈਸੇਜ ਇੰਨਾ ਪਿਆਰਾ ਕਿ ਉਹ ਬੱਚਿਆਂ ਨੂੰ ਸਿਖਾਉਂਦਾ ਵੀ ਜਦੋਂ ਵੀ ਵੱਡੇ ਕੋਈ ਹੱਕ ਦੀ ਮਤਲਬ ਕੋਈ ਗੱਲ ਕਹਿੰਦੇ ਨੇ, ਉਹ ਉਸ ਏਜ 'ਚ ਤਾਂ ਮਾੜੀ ਲੱਗ ਸਕਦੀ ਆ, ਜਿਹੜੀ ਯੰਗ ਏਜ ਹੁੰਦੀ ਹੈ, ਜਿਹੜੀ ਟੀਨ ਏਜ ਹੁੰਦੀ ਹੈ, ਜਦੋਂ ਤੁਸੀਂ ਕਿਸੇ ਦੀ ਸੁਣ ਕੇ ਰਾਜੀ ਨਹੀਂ ਹੁੰਦੇ ਵੀ ਤੁਹਾਨੂੰ ਲੱਗਦਾ ਨਾ ਨਾ। ਤਾਂ ਮੈਨੂੰ ਲੱਗਦਾ ਜਦੋਂ ਟੀਨ ਏਜ ਹੁੰਦੀ ਆ ਨਾ, ਉਦੋਂ ਹਰ ਬੱਚੇ ਨੂੰ ਲੱਗਦਾ ਹੁੰਦਾ ਵੀ ਇਹ ਪਤਾ ਨਹੀਂ ਕੀ ਕਹਿ ਰਹੇ ਨੇ, ਉਦੋਂ ਸਮਝ ਨਹੀਂ ਆਉਂਦੀਆਂ ਗੱਲਾਂ। ਪਰ ਉਹ ਮੈਨੂੰ ਲੱਗਦਾ ਬਹੁਤ ਅੱਗੇ ਜਾ ਕੇ ਏਜ 'ਚ ਸਮਝ ਆਉਂਦੀਆਂ ਨੇ ਵੀ ਓ ਮਾਈ ਗੋਡ, ਜੋ ਮੇਰੇ ਮੰਮੀ ਪਾਪਾ ਦਾਦਾ ਦਾਦੀ ਕਹਿ ਰਹੇ ਸੀ ਵੀ ਉਹ ਸਾਡੀ ਭਲਾਈ ਵਾਸਤੇ ਸੀ। ਤਾਂ ਉਹ 'ਚ ਇਹ ਸਭ ਤੋਂ ਸੋਹਣਾ ਮੈਸੇਜ ਸੀ ਕਿ ਜਿੱਥੇ ਦੋਨੋਂ ਬੱਚਿਆਂ ਨੂੰ ਇਹ ਰਿਅਲਾਈਜ਼ ਹੁੰਦਾ ਕਿ ਜੋ ਮੇਰੇ ਦਾਦਾ ਜੀ ਕਹਿੰਦੇ ਸੀ ਜਾਂ ਜੋ ਮੇਰੀ ਦਾਦੀ ਜੀ ਕਹਿੰਦੇ ਸੀ ਵੀ ਉਹ ਮੇਰੀ ਭਲਾਈ ਵਾਸਤੇ ਸੀ।
ਉਹ ਫਿਰ ਉਦੋਂ ਗੱਲ ਹੈ ਨਾ, ਜਿਵੇਂ ਟੀਨੇਜਰ ਪਹਿਲਾਂ ਸਮਝਦੇ ਨਹੀਂ, ਲੇਕਿਨ ਜਦੋਂ ਟਾਈਮ ਨਿਕਲ ਬਾਅਦ ਚੋਂ ਟਾਈਮ ਨਿਕਲ ਜਾਂਦਾ ਜਦੋਂ ਇੰਨਾ ਟਾਈਮ ਸਮਝ ਆਉਂਦੀ ਹੈ।
ਜਦੋਂ ਸਮਝ ਆਉਂਦੀ ਆ, ਹਾਂਜੀ। ਤਾਂ ਉਹ ਮੂਵੀ ਵੀ ਮੈਨੂੰ ਬਹੁਤ ਮੇਰੇ ਦਿਲ ਦੇ ਕਰੀਬ ਆ, ਕਿਉਂਕਿ ਜਿਹੜੀ ਵੀ ਮੂਵੀ 'ਚ ਕੋਈ ਫੈਮਿਲੀ ਪ੍ਰਤੀ ਮੈਸੇਜ ਹੋਊਗਾ, ਉਹ ਮੂਵੀ ਤਾਂ ਮੈਂ ਭੱਜ ਕੇ ਕਰਦੀ ਹਾਂ। <laughs> ਤਾਂ ਇਹ 'ਚ ਵੀ ਜੀ ਮੈਸੇਜ ਹੀ ਆ, Hoshiar Singh 'ਚ ਵੀ ਬਹੁਤ ਵੱਡਾ ਫੈਮਿਲੀ ਵਾਸਤੇ, ਬੱਚਿਆਂ ਵਾਸਤੇ, ਬੱਚਿਆਂ ਦੇ ਪੇਰੈਂਟਸ ਵਾਸਤੇ ਬਹੁਤ ਵੱਡਾ ਮੈਸੇਜ ਆ। ਤਾਂ ਕਰਕੇ ਮੈਨੂੰ ਸੀ ਪਹਿਲਾਂ, ਕਿਉਂਕਿ ਮੈਨੂੰ ਪਤਾ ਨਹੀਂ ਸੀ ਕਿ ਸਤਿੰਦਰ ਸਰ ਕਰ ਰਹੇ ਨੇ। ਜਦੋਂ ਮੇਰੇ ਕੋਲ ਮੂਵੀ ਆਈ ਸੀ, ਮੈਨੂੰ ਸਿਰਫ ਵਨ ਲਾਈਨ ਸੁਣਾਈ ਗਈ ਸੀ ਮੂਵੀ ਦਾ, ਸਿਰਫ ਇੰਨਾ ਦੱਸਿਆ ਗਿਆ ਸੀ ਕਿ ਇਹ ਮੂਵੀ ਆ, ਜੋ ਕਿ ਮੈਂ ਹਮੇਸ਼ਾ ਇੱਕ ਵਨ ਲਾਈਨਰ ਸੁਣ ਕੇ ਹੀ ਡਿਸਾਈਡ ਕਰਦੀ ਹਾਂ ਮੂਵੀ। ਤਾਂ ਮੈਨੂੰ ਬਹੁਤ ਪਸੰਦ ਆਈ ਸੀ, ਤਾਂ ਮੈਂ 10 ਮਿੰਟ ਦੇ ਅੰਦਰ ਅੰਦਰ ਹੀ ਕਹਿ ਤਾ ਸੀ ਵੀ ਹਾਂਜੀ ਮੈਂ ਕਰਨੀ ਆ। ਫਿਰ ਉਹਨਾਂ ਨੇ ਦੱਸਿਆ ਸਤਿੰਦਰ ਸਰ ਨੇ, ਮੈਂ ਕਿਹਾ ਵਾਹ, ਇਹ ਤਾਂ ਬਹੁਤ ਵਧੀਆ ਗੱਲ ਆ, ਸੋਨੇ ਤੇ ਸੁਹਾਗਾ ਇਹ ਤਾਂ। ਤੇ ਫਿਰ ਮੈਂ ਕਿਹਾ ਹਾਂਜੀ ਬਿਲਕੁਲ ਕਰਾਂਗੇ ਜੀ। ਬਸ ਜੀ, ਧੰਨਵਾਦ ਜੀ।
ਇਹ ਸੀ ਸਾਡੇ ਨਾਲ Simi Chahal, ਜਿਹੜੇ ਕਿ ਅਦਾਕਾਰ ਹੈ ਮੂਵੀ ਦੇ। Hoshiar Singh ਮੂਵੀ ਜਿਹੜੀ ਹੈ 7 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ। Simi Chahal ਦੀ ਮੂਵੀ ਜਿਹੜੀ ਹੈ ਸਤਿੰਦਰ ਸਰਤਾਜ ਦੇ ਨਾਲ ਆ ਰਹੀ ਹੈ। ਸਾਨੂੰ ਵੀ ਬੜਾ ਬੇਸਬਰੀ ਨਾਲ ਇਸ ਮੂਵੀ ਦਾ ਇੰਤਜ਼ਾਰ ਹੈ। ਅਸੀਂ ਤਾਂ ਦੇਖਣ ਜਾਵਾਂਗੇ ਵੀ, ਤੁਸੀਂ ਵੀ ਸਿਨੇਮਾ ਘਰਾਂ 'ਚ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਦੇਖਣ ਜਾਇਓ। ਮੋਹਾਲੀ ਤੋਂ ਕੈਮਰਾਮੈਨ ਨਿਤਿਨ ਦੇ ਨਾਲ ਮੈਂ ਅਮਨ ਲੂਨਾ, daily post punjabi.